ਰਾਹਗੀਰ ਤੋਂ ਫੋਨ ਮਿਲਿਆ, ਫੋਨ ਕੀਤਾ ਕਿਸੇ ਨੇ ਕਿ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਫੌਰੀ ਤੌਰ ਤੇ ਪਹੁੰਚੇ ਹਾਂ ਜੀ ਆ ਕੇ, ਤਾਂ ਆ ਕੇ ਦੇਖਿਆ ਤੇ ਉਹ ਡਰਾਈਵਰ ਸੀ ਜਿਹੜਾ, ਉਹ ਕਹਿੰਦਾ ਵੀ ਸਟੀਅਰਿੰਗ ਜਿਹੜਾ ਅਨਲੌਕ ਹੋ ਗਿਆ, ਇਹ ਲੌਕ ਹੋ ਗਿਆ, ਉਹਦੀ ਵਜ੍ਹਾ ਕਰਕੇ ਜਿਹੜਾ ਇਹ ਹਾਦਸਾ ਵਾਪਰ ਗਿਆ।
ਇਹ ਇੱਥੋਂ ਸਮਾਣਾ ਸਾਈਡ ਤੋਂ ਜਿਹੜੀਆਂ PRTC ਜਿਹੜੀਆਂ ਛੋਟੀਆਂ ਬੱਸਾਂ ਸੀਗੀਆਂ, ਇਹ ਸਮਾਣਾ ਸਾਈਡ ਤੋਂ ਪਟਿਆਲਾ ਸਾਈਡ ਨੂੰ ਜਾ ਰਹੀ ਸੀ। ਇਹ ਫਤਿਹਪੁਰ ਦੇ ਨੇੜੇ ਆ ਕੇ ਇਹ ਹੈਂਡਲ ਆਪਣਾ, ਜਿਵੇਂ ਪਤਾ ਲੱਗਾ, ਸਵਾਰੀਆਂ ਤੋਂ ਵੀ ਪਤਾ ਲੱਗਾ ਤੇ ਉਹਨਾਂ ਨੇ ਦੱਸਿਆ ਵੀ ਡਰਾਈਵਰ ਨੇ ਵੀ ਦੱਸਿਆ ਸਾਨੂੰ ਵੀ ਜਿਹੜਾ ਸਟੀਅਰਿੰਗ ਸੀ ਉਹ ਲੌਕ ਹੋ ਗਿਆ ਤੇ ਉਹਦੇ ਲੌਕ ਹੋਣ ਕਾਰਨ ਜਿਹੜੀ ਬੱਸ ਹੈ ਇੰਬੈਲੈਂਸ ਹੋ ਕੇ ਅੱਗੇ ਆ ਸਾਈਡ ਤੇ ਖਤਾਨਾਂ ਜਿਹੀਆਂ 'ਚ ਉਤਰ ਗਈ। ਤੇ ਪਰ ਇਹਦੇ 'ਚ ਬਹੁਤ ਵਧੀਆ ਗੱਲ ਇਹ ਹੋਈ ਹੈ ਵੀ ਕਿਸੇ ਸਵਾਰੀ ਦੇ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇੱਕ ਸਵਾਰੀ ਹੈ ਜਿਹਦੇ ਮਾੜੀਆਂ ਜਿਹੀਆਂ ਖਰੋਂਚਾਂ ਆਈਆਂ ਨੇ, ਬਾਕੀ ਸਵਾਰੀਆਂ ਇੱਥੇ ਬਾਹਰ ਨਿਕਲ ਕੇ ਉਹਨਾਂ ਨੂੰ ਮੌਕੇ ਤੇ ਫਟਾਫਟ ਪਹੁੰਚ ਕੇ SSF ਦੀ ਟੀਮ ਵੱਲੋਂ ਤੇ ਥਾਣੇ ਦੀ ਟੀਮ ਵੱਲੋਂ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਤੇ ਉਹਨਾਂ ਨੂੰ ਇੱਥੋਂ ਜਦੋਂ ਥੱਲੇ ਉਤਾਰ ਕੇ ਤੇ ਉਹਨਾਂ ਨੂੰ ਜਿੱਥੇ ਉਹਨਾਂ ਨੇ ਜਾਣਾ ਸੀ, ਉਹ ਰਾਹ 'ਚ ਜਾਂਦੀਆਂ ਜਿਹੜੀਆਂ ਹੋਰ ਪਿੱਛੋਂ ਬੱਸਾਂ ਆ ਰਹੀਆਂ ਸੀ, ਉਹ ਰੋਕ ਕੇ ਉਹਨਾਂ ਦੇ ਵਿੱਚ ਚੜ੍ਹਾ ਕੇ ਉਹਨਾਂ ਨੂੰ ਆਪਦੀਆਂ ਟਿਕਾਣਿਆਂ ਤੇ ਪਹੁੰਚਾਉਣ ਵਿੱਚ ਬਹੁਤ ਫੌਰੀ ਤੌਰ ਤੇ ਮਦਦ ਕੀਤੀ ਗਈ ਹੈ।
ਰਾਜ।
ਕੀ ਨਾਮ ਹੈ?
ਰਾਜ।
ਕਿਹੜੀ ਬੱਸ ਜਾ ਰਹੇ ਸੀ?
ਅਸੀਂ ਪਟਿਆਲੇ ਵਾਲੀ ਬੱਸ 'ਚ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਬਚਾਅ ਹੋ ਗਿਆ ਵੀ ਰੱਖਿਆ ਕਰ ਲਈ ਮਾਲਿਕ ਨੇ। ਹਾਂਜੀ ਹਾਂਜੀ। ਪਰ ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਕੋਈ ਬੱਸ ਮੰਗਾ ਦਿਓ, ਭੇਜ ਦਿਓ ਸਵਾਰੀਆਂ, ਇਹ ਸੁਣ ਹੀ ਨਹੀਂ ਰਹੇ।
ਕਿੰਨੀ ਦੇਰ ਤੋਂ ਖੜੇ ਹੋ ਤੁਸੀਂ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਖੜੇ ਨੂੰ, ਘੰਟਾ ਹੋ ਗਿਆ ਖੜੇ ਨੂੰ ਸਾਨੂੰ।
ਪੌਣੇ ਘੰਟੇ ਕੋਈ ਬੱਸ ਲੰਘੀ ਨਹੀਂ?
ਲੰਘੇ ਵੀ ਉਹ ਤਾਂ ਜਿਹੜੀ ਜਾ ਰਹੀਆਂ ਸੀ, ਜਾ ਰਹੀ ਸਪੈਸ਼ਲ ਤੇ ਵੀ ਮੰਗਾ ਕੇ ਦੇਣੀ ਚਾਹੀਦੀ ਸੀ ਇਹਨਾਂ ਨੂੰ ਵੀ ਸਵਾਰੀਆਂ ਐਡੀਆਂ ਖੜੀਆਂ, ਇਹ ਕੋਈ ਮੰਗਾ ਹੀ ਨਹੀਂ ਰਿਹਾ। ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਅਸੀਂ ਮੰਗਾ ਲਓ ਫੋਨ ਕਰਕੇ।
ਨਾਮ ਕੀ ਤੁਹਾਡਾ?
ਰਾਜ।
ਰਾਜ।
ਹਾਂਜੀ।